ਹੁਸ਼ਿਆਰਪੁਰ ਟਾਂਡਾ ਰੋਡ ਤੇ ਪੈਂਦਾ ਪਿੰਡ ਨੈਨੋਵਾਲ ਵੇਧ ਵਿੱਚ ਪੁਲਿਸ ਹੁਸ਼ਿਆਰਪੁਰ ਦੀ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪੀਲਾ ਪੰਜਾ ਨਸ਼ਾ ਤਸਕਰ ਦੇ ਘਰ ਚਲਾਇਆ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਪੂਰਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਖੜਾ ਹੈ ਐਸਐਸਪੀ ਵੀ ਤੇ ਹੋਰ ਪੁਲਿਸ ਅਧਿਕਾਰੀ ਵੀ ਦੇਖੋ ਕਿਸ ਤਰ੍ਹਾਂ ਪਿੰਡ ਦਾ ਹਯੂਮ ਲੱਗਿਆ ਆ ਹੈ ਤੇ ਨਸ਼ਾ ਤਸਕਰ ਤੇ ਉੱਪਰ ਪੁਲਿਸ ਦੀ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ ਤੁਸੀਂ ਵੀ ਦੇਖ ਰਹੇ ਹੋ ਤਸਵੀਰਾਂ ਵਿੱਚ ਆਉ ਗੱਲਬਾਤ ਕਰਦੇ ਹੋ ਐਸਐਸਪੀ ਸੰਦੀਪ ਮਲਕ ਜੀ ਨਾਲ ਡਿਪੈਂਡ ਜਿਹੜਾ ਕਿ ਥਾਣਾ ਬੁੱਲਵਾਲ ਦੇ ਏਰੀਆ ਦੇ ਵਿੱਚ ਪੈਂਦਾ ਹੈ ਇੱਥੇ ਅਸੀਂ ਖੜੇ ਆ ਇੱਥੇ ਇੱਕ ਪੰਚਾਇਤ ਵੱਲੋਂ ਦਰਖਾਸਤ ਦਿੱਤੀ ਗਈ ਸੀ ਕਿ ਬੀਡੀਪੀਓ ਸਾਹਿਬ ਨੂੰ ਕਿ ਪੰਚਾਇਤੀ ਲੈਂਡ ਤੇ ਇੱਕ ਲੇਡੀ ਹੈਗੀ ਇੱਥੇ ਗੁਰਮੀਤ ਕੌਰ ਉਨੇ ਇਨਕ੍ਰੋਚਮੈਂਟ ਕੀਤੀ ਹੋਈ ਹੈ ਪਹਿਲਾਂ ਵੀ ਪੰਚਾਇਤ ਜੋ ਸਾਨੂੰ ਪਤਾ ਲੱਗਿਆ ਹੈਗਾ ਇਸ ਪਰ ਦੀ ਇਨਫੋਰਮੇਸ਼ਨ ਕਿ ਪੰਚਾਇਤ ਨੂੰ ਕਈ ਪੰਚਾਇਤ ਨੇ ਕਈ ਵਾਰੀ ਉਹਨੂੰ ਕਿਹਾ ਵੀ ਸੀਗਾ ਰਿਕੁਐਸਟ ਵੀ ਕੀਤੀ ਸੀਗੀ ਨੋਟਿਸ ਵੀ ਦਿੱਤਾ ਸੀਗਾ ਕਿ ਇਨਕ੍ਰੋਚਡ ਲੈਂਡ ਹੈ ਇਹਨੂੰ ਖਾਲੀ ਕੀਤਾ ਜਾਏ ਬਟ ਜਿਹੜੀ ਲੇਡੀ ਹੈ ਉਹਨੇ ਨਹੀਂ ਕੀਤਾ ਤਾਂ ਦੇ ਐਸਕੇਲੇਟਡ ਦਾ ਮੈਟਰ ਟੂ ਦੀ ਕੰਪੀਟੈਂਟ ਅਥਾਰਟੀ ਤੇ ਉਹ ਐਸਕੇਲੇਟ ਹੁੰਦਾ ਹੁੰਦਾ ਫਿਰ ਇਸ ਪਰ ਦਾ ਡਿਊ ਪ੍ਰੋਸੀਜਰ ਵਾਸ ਫਾਲੋਡ ਐਂਡ ਜਿੱਦਾਂ ਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਇਹ ਇਨਕ੍ਰੋਚਮੈਂਟ ਨੂੰ ਢਾਇਆ ਜਾ ਰਿਹਾ ਹੈ ਫੋਲੋਇੰਗ ਦਾ ਡਿਊ ਪ੍ਰੋਸੈਸ ਆਫ ਲਾ ਇਦੇ ਵਿੱਚ ਡੀਸੀ ਆਫਿਸ ਤੋਂ ਸਾਨੂੰ ਪੁਲਿਸ ਹੈਲਪ ਦੇਣ ਵਾਸਤੇ ਡਾਇਰੈਕਸ਼ਨਸ ਮਿਲੇ ਸੀਗੇ ਐਂਡ ਬਿਕੋਜ਼ ਇਨਕ੍ਰੋਚਮੈਂਟ ਹੈ ਮੈਂ ਇਥੇ ਦੱਸਣਾ ਚਾਹੁੰਨਾ ਕਿ ਜਿਹੜੀ ਇਹ ਲੇਡੀ ਗੁਰਮੀਤ ਕੌਰ ਹੈ ਇਹਦਾ ਪਾਸਟ ਵੀ ਜਿਹੜਾ ਹੈਗਾ ਉਹ ਕ੍ਰਿਮੀਨਲ ਹੈ ਕ੍ਰਿਮੀਨਲ ਐਂਟੀਸੀਡੈਂਟਸ ਹੈ ਇਹਦੇ ਅਗੇਂਸਟ 8 ਐਫਆਈਆਰਜ਼ ਦਰਜ ਨੇ ਜੋ ਕਿ ਮੋਸਟਲੀ ਐਨਡੀਪੀਐਸ ਐਕਟ ਦੇ ਵਿੱਚ ਦਰਜ ਹੈ ਉਹਦੇ ਵਿੱਚ 3 ਦੇ ਵਿੱਚ ਇੱਕ ਕਨਵਿਕਸ਼ਨ ਵੀ ਹੋ ਚੁੱਕੀ ਹੈ ਇਹਨੂੰ ਕਨਵਿਕਟ ਹੈਗੀ ਹੈ ਤੇ ਕੁਝ ਐਫਆਈਆਰਜ਼ ਅੰਡਰ ਟ੍ਰਾਇਲ ਉਹ ਚੇਦੀ ਹੋਰ ਜੋ ਰਿਲੇਟਿਵਸ ਹੈ ਉਹਨਾਂ ਤੇ ਵੀ ਐਨਡੀਪੀਐਸ ਐਂਡ ਅਦਰ ਕ੍ਰਿਮੀਨਲ ਕੇਸਸ ਦਰਜ ਹੈ ਤੇ ਜਿੱਦਾਂ ਕਿ ਆਪਾਂ ਦੇਖ ਰਿਹਾ ਕਿ ਇਹਨਾਂ ਦਾ ਕ੍ਰਿਮੀਨਲ ਐਂਟੀਸੀਡੈਂਟਸ ਹੈਗੇ ਉਹਦੇ ਮੱਦੇ ਨਜ਼ਰ ਅਸੀਂ ਫਿਰ ਪੁਲਿਸ ਹੈਲਪ ਵੀ ਅਚੀ ਤਾਦਾਦ ਦੇ ਵਿੱਚ ਇੱਥੇ ਮੁਹੱਈਆ ਕਰਾਈ ਤਾਂਕਿ ਕੋਈ ਲੌਂਡਰ ਆਰਡਰ ਇਸ਼ੂ ਨਾ ਬਣੇ ਤੇ ਇਹਦੇ ਨਾਲ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਦਾਂ ਕਿ ਇਹ ਯੁੱਧ ਨਸ਼ਾ ਵਿਰੁੱਧ ਜੋ ਕਿ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਪੂਰੇ ਪੰਜਾਬ ਸਟੇਟ ਦੇ ਵਿੱਚ ਜਾਰੀ ਹੈਗਾ ਉਹਦੇ ਉਹਨਾਂ ਦੇ ਡਾਇਰੈਕਸ਼ਨਸ ਤਹਿਤ ਹੀ ਪੰਜਾਬ ਪੁਲਿਸ ਪੰਜਾਬ ਸਰਕਾਰ ਬਿਲਕੁਲ ਤਤਪਰ ਹੈ ਕਿ ਨਸ਼ੇ ਨੂੰ ਨਸ਼ੇ ਦੇ ਮੈਨਸ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈਗਾ ਐਂਡ ਜੋ ਵੀ ਇਹਦੇ ਵਿੱਚ ਲਿਫਟ ਹੋਊਗਾ ਉਹਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਊਗੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਬਾਕੀ ਲੋਕਾਂ ਨੂੰ ਵੀ ਕਵਾਂਗੇ ਕਿ ਇਸ ਪਰ ਲਾਅ ਦੇ ਵਿੱਚ ਬਹੁਤ ਪਾਵਰ ਹੈਗੀ ਐਂਡ ਜੋ ਵੀ ਕ੍ਰਿਮੀਨਲਸ ਹੈਗੇ ਉਹਨਾਂ ਦੇ ਅਗੇਂਸਟ ਸਟ੍ਰਿਕਟ ਕਾਰਵਾਈ ਕਰਨ ਦੇ ਵਿੱਚ ਤੁਸੀਂ ਸਾਨੂੰ ਹੈਲਪ ਕਰੋ ਇਨਫੋਰਮੇਸ਼ਨ ਸਾਂਝੀ ਕਰੋ ਅਗਰ ਕੋਈ ਐਦਾ ਦੀ ਇਲੀਗਲੀ ਇਨਕਰੋਚ ਲੈਂਡਸ ਹੁੰਦੀ ਹੈ ਉਹ ਕੰਪੀਟੈਂਟ ਜੋ ਅਥਾਰਟੀਜ਼ ਹੈਗੀ ਕੰਸਰਨਡ ਅਥਾਰਟੀਜ਼ ਨੂੰ ਦੱਸ ਸਕਦੇ ਹੋ ਕੋਈ ਹੋਰ ਅਗਰ ਉਹਨਾਂ ਨੇ ਇਲੀਗਲ ਪ੍ਰੋਸੀਡਸ ਦੇ ਰਾਹੀਂ ਐਨਡੀਪੀਐਸ ਦੇ ਵਿੱਚ ਕੋਈ ਐਦਾ ਡਰੱਗਸ ਦੇ ਪੈਸੇ ਦੇ ਨਾਲ ਕੋਈ ਅਗਰ ਪ੍ਰੋਪਰਟੀਆਂ ਬਣਾਈ ਹੈ ਉਹਨਾਂ ਦੇ ਬਾਰੇ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ ਐਸ ਐਸ ਪਰ ਦੀ ਸੈਕਸ਼ਨ 68 ਐਫ ਆਫ ਦੀ ਐਨਡੀਪੀਐਸ ਐਕਟ ਉਹਨਾਂ ਦੇ ਅਗੇਂਸਟ ਕਾਰਵਾਈ ਹੁੰਦੀ ਹੈ ਹੁਸ਼ਿਆਰਪੁਰ ਪੁਲਿਸ ਨੇ ਪਿਛਲੇ ਕੁਝ ਸਮਾਂ ਦੇ ਵਿੱਚ ਮੋਰ ਦੈਨ 25 ਕਰੋੜ ਆਫ ਪ੍ਰੋਪਰਟੀ ਕੰਪੀਟੈਂਟ ਅਥਾਰਟੀ ਤੋਂ ਆਰਡਰ ਲੈ ਕੇ ਸੀ ਫ੍ਰੀਜ਼ ਕਰਾਈ ਹੈ ਤੇ ਅੱਗੇ ਵੀ ਇਹ ਪ੍ਰੋਸੈਸ ਜਾਰੀ ਰਹੇਗਾ ਐਂਡ ਹੁਸ਼ਿਆਰਪੁਰ ਦੇ ਵਿੱਚ ਇਸ ਮਹੀਨੇ ਦੇ ਵਿੱਚ ਜਦੋਂ ਤੋਂ ਇਹ ਯੁੱਧ ਨਸ਼ਾ ਵਿਰੂਧ ਇੱਕ ਮਾਰਚ ਤੋਂ ਸ਼ੁਰੂ ਹੋਇਆ ਹੈ ਬੜੇ ਹੀ ਐਗਰੈਸਿਵ ਤਰੀਕੇ ਨਾਲ ਅਸੀਂ ਐਨਡੀਪੀਐਸ ਤੇ ਕੰਮ ਕਰ ਰਹੇ ਹਾਂ ਮਲਟੀਪਲ ਐਫਾਇਰਸ ਹੈਵ ਬੀਨ ਰਜਿਸਟਰਡ ਕਾਫੀ ਜਿਹੜੇ ਪੈਡਲਰਸ ਹੈਗੇ ਸਮਗਲਰਸ ਹੈ ਨੀਅਰ ਅਬਾਊਟ 200 ਅਸੀਂ ਅਰੈਸਟ ਕੀਤੇ ਹਨ ਐਂਡ ਜੋ ਫ੍ਰੀਜ਼ਿੰਗ ਆਰਡਰਸ ਹੈ ਉਹ ਵੀ ਲਏ ਜਾ ਰਹੇ ਹਨ ਕੰਪੀਟੈਂਟ ਅਥਾਰਟੀ ਸਾਡਾ ਪਿੰਡ ਹੈ ਨੈਣਵਾਲ ਬੈਦ ਆ ਤੇ ਠਾਣਾ ਬੁੱਲਵਾਲ ਤੇ ਬਲਾਕ ਸ਼ਰਪਾ ਬੰਚ ਪੈਂਦਾ ਇਥੇ ਚਟਾਲੇ ਦੀ ਇੱਕ ਔਰਤ ਜਿਹੜੀ ਗਰਮੀਤ कौर ਜਿਹੜੀ ਨਸ਼ਿਆਂ ਦੀ ਪੈਡਲਰ ਸੀ ਉਹਨੇ ਇੱਥੇ ਆ ਕੇ 6-7 ਸਾਲ ਤੋਂ ਕਬਜ਼ਾ ਕੀਤਾ ਹੋਇਆ ਸੀ ਇਹ ਪੰਚਾਇਤੀ ਜਗ੍ਹਾ ਤੇ ਇਹ ਪੰਚਾਇਤ ਦੀਆਂ ਕਲੋਨੀਆਂ ਸੀ ਕਿਸੇ ਨੂੰ ਹੋਰ ਨੂੰ ਅਲਾਟ ਕੀਤੀਆਂ ਉਹਨਾਂ ਨੂੰ ਧੱਕੇ ਨਾਲ ਕੱਢ ਕੇ ਇਹਨੇ ਮਤਲਬ ਕਬਜ਼ਾ ਕੀਤਾ ਹੋਇਆ ਸੀ ਜਦੋਂ ਪਿੰਡ ਦੇ ਵਿੱਚ ਨਸ਼ਾ ਵੇਚਣਾ ਸ਼ੁਰੂ ਕੀਤਾ ਤੇ ਸਾਨੂੰ ਜਦੋਂ ਪਤਾ ਲੱਗਾ ਅਸੀਂ ਕਈ ਵਾਰੀ ਇਹਨੂੰ ਬੇਨਤੀਆਂ ਕਰ ਚੁੱਕੇ ਆ ਵੀ ਤੋ ਇਹ ਕਮ ਨਾਗਰ ਪਿੰਡ ਦੇ ਬੱਚੇ ਜਿਹੜੇ ਆ ਉਹ ਖਰਾਬ ਹੁੰਦੇ ਆ ਇਹਦੇ ਨਸ਼ੇ ਦੇ ਨਾਲ ਤਕਰੀਬਨ ਪਿੰਡ ਦੇ 12 14 ਬੱਚੇ ਜਿਹੜੇ ਆ ਉਹ ਡੈਥ ਹੋ ਚੁੱਕੇ ਉਰਾਦੇ ਇਹ ਕਾਰਨ ਨੇ ਉਹਦੇ ਕਾਰਨ ਕਰਕੇ ਸਾਰੇ ਪਿੰਡ ਨਾਲ ਸੀ ਇਹ ਮਤਾ ਪਾਇਆ ਵੀ ਇਹਨੂੰ ਇਥੋਂ ਜੇ ਦੇ ਉਧਰ ਨਹੀਂ ਜਾਂਦੀ ਇਹਨੂੰ ਪੈਸੇ ਦੇ ਕੇ ਜੇ ਕਹਿੰਦੀ ਆ ਪੈਸੇ ਲੈਣੇ ਆ ਪੈਸੇ ਦੇ ਕੇ ਇਹਨੂੰ ਜਿਹੜੇ ਇਥੋਂ ਬਾਹਰ ਕੱਢ ਦਿੱਤਾ ਜਾਵੇ ਇਹ ਨਾਲ ਸਾਡੀ ਗੱਲਬਾਤ ਹੋਈ ਪੰਜਾਬ ਦੇ ਵਿੱਚ 1 ਮਹੀਨੇ ਦਾ ਟਾਈਮ ਲਿਆ 6 ਲੱਖ ਰੁਪਏ ਦੀ ਗੱਲਬਾਤ ਹੋਈ ਸੀ 5.5 ਲੱਖ ਚ ਗੱਲ ਮੁੱਕ ਗਈ ਸੀ ਉਹ 5.5 ਲੱਖ ਜਦੋਂ ਅਸੀਂ 1 ਮਹੀਨੇ ਬਾਅਦ ਇਹਨੂੰ ਦੇਣ ਲੱਗੇ ਇਹ ਕਹਿੰਦੀ ਮੈਂ ਨਹੀਂ ਲੈਣੇ ਤੁਸੀਂ ਕਰ ਲਓ ਜੋ ਕੁਛ ਮਰਜੀ ਉਸ ਤੋਂ ਬਾਅਦ ਫਿਰ ਜਿਹੜੀ ਇਹ ਕਾਰਵਾਈ ਜਿਹੜੀ ਆ ਉਹ ਸ਼ੁਰੂ ਹੋਈ ਆ ਕਿਉਂਕਿ ਇੱਥੇ ਪਹਿਲਾਂ ਵੀ ਉਹ ਅਪਰਾਧਿਕ ਮਾਮਲੇ ਦਰਜ ਸੀਗੇ ਇਹਦੇ ਤੇ 7-8 ਪਰਚੇ ਦਰਜ ਆ ਜੀ ਅਪਰਾਧਿਕ ਨਹੀਂ ਐਨਡੀਪੀਐਸ ਦੇ ਆ ਦਸ਼ਾ ਦੇ ਅੱਛਾ ਔਰ ਅਪਰਾਧ ਵੀ ਹੋ ਸਕਦੇ ਉਹ ਤਾਂ ਸਾਨੂੰ ਜਾਣਕਾਰੀ ਨਹੀਂ ਮਨ ਲ ਇਹ ਰਹਿ ਗਿਆ ਦਸ਼ਾ ਦੇ ਹੈ ਗਿਆ